ਕੀਰਤਪੁਰ ਸਾਹਿਬ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਆਪਣੇ ਪੋਤਰੇ ਨੂੰ ਦੇ ਦਿੱਤੀ, ਗੁਰੂ ਹਰਰਾਏ ਸਾਹਿਬ ਨੂੰ। ਤੇ ਮਾਵਾਂ ਨੂੰ ਪੁੱਤ ਪਿਆਰੇ ਹੁੰਦੇ ਨੇ। ਮਾਤਾ ਨਾਨਕੀ ਜੀ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਬਚਨ ਕੀਤੇ, ਮਹਾਰਾਜ ਤੁਸੀਂ ਮੈਨੂੰ ਆਖਿਆ ਸੀ ਵੀ ਜਿਹੜਾ ਇਹ ਆਪਣੇ ਘਰ ਬੱਚਾ ਆਇਆ ਇਹ ਮਹਾਨ ਪੁਰਸ਼ ਹੋਵੇਗਾ, ਇਹਨੇ ਸੰਸਾਰ ਦਾ ਭਾਰ ਚੁੱਕਣਾ ਹੈ, ਤੇ ਗੱਦੀ ਤੁਸੀਂ ਪੋਤੇ ਨੂੰ ਦੇ ਦਿੱਤੀ ਹੈ। ਛੇਵੇਂ ਪਾਤਸ਼ਾਹ ਕਹਿਣ ਲੱਗੇ, ਨਾਨਕੀ ਜੀ ਸਮਾਂ ਆਵੇਗਾ ਤੁਸੀਂ ਆਪਣੇ ਪੇਕੇ ਘਰ ਚਲੇ ਜਾਓ, ਗੁਰਤਾ ਗੱਦੀ ਟਾਈਮ ਨਾਲ ਉੱਥੇ ਪਹੁੰਚ ਜਾਏਗੀ, ਲਾਗੇ ਆਓ। ਮਾਤਾ ਨਾਨਕੀ ਜੀ ਲਾਗੇ ਆਏ, ਕਹਿਣ ਲੱਗੇ ਝੋਲੀ ਕਰੋ। ਮਾਤਾ ਨਾਨਕੀ ਨੇ ਝੋਲੀ ਕੀਤੀ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਰੁਮਾਲ ਆਪਣੇ ਹੱਥ ਪੂੰਝ ਕੇ ਆਖਿਆ, ਨਾਨਕੀ ਇਹਨੂੰ ਰੁਮਾਲ ਨਾ ਸਮਝੀ, ਇਹ ਕਦੇ ਸੰਸਾਰ ਦੀ ਚਾਦਰ ਬਣ ਜਾਏਗਾ। ਇਹ ਛੇਵੇਂ ਪਾਤਸ਼ਾਹ ਨੇ ਜਦੋਂ ਸੱਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਹੈ ਨਾ, ਉਸ ਦਿਨ ਇਹ ਕਿਹਾ ਕਿ ਇਹਨੂੰ ਰੁਮਾਲ ਨਾ ਸਮਝੀ, ਇਹ ਸੰਸਾਰ ਦੀ ਚਾਦਰ ਬਣ ਜਾਏਗਾ, ਸੰਸਾਰ ਦਾ ਪਰਦਾ ਢੱਕੇਗਾ। ਇਹਦੇ ਨਾਲ ਇੱਕ ਹੋਰ ਗੱਲ ਜੁੜਵੀਂ ਬਣਦੀ ਹੈ। ਸਾਡੇ ਅਨਟ੍ਰੇਨਡ ਕਥਾਵਾਚਕ ਗਿਆਨੀ ਗ੍ਰੰਥੀ ਸਿੰਘ ਆਮ ਕਰਕੇ ਕਹਿੰਦੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਅਪਮਾਨ ਹੈ, ਸਤਿਕਾਰ ਨਹੀਂ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਕਵੀ ਹੋਏ ਨੇ ਨਾ, ਉਹਨਾਂ ਕਵੀਆਂ ਦੇ ਵਿੱਚੋਂ ਇੱਕ ਕਵੀ ਹੋਇਆ ਸੈਨਾਪਤ। ਉਹਨੇ ਗ੍ਰੰਥ ਲਿਖਿਆ ਗੁਰੂ ਸੋਭਾ। ਜਿੰਨੀਆਂ ਵੀ ਸ਼੍ਰੋਮਣੀ ਕਮੇਟੀ ਦੀਆਂ ਦੁਕਾਨਾਂ ਨੇ ਤੁਹਾਨੂੰ ਉੱਥੋਂ ਇਹ ਗ੍ਰੰਥ ਮਿਲ ਜਾਏਗਾ, ਗੁਰੂ ਸੋਭਾ। ਉਸ ਗੁਰੂ ਸੋਭਾ ਨਾਮੇ ਗ੍ਰੰਥ ਵਿੱਚ ਲਿਖਿਆ ਹੈ, ਧੰਨ ਧੰਨ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਧੰਨ ਕਹੋ ਜਿਨ੍ਹਾਂ ਸਾਰੀ ਸ੍ਰਿਸ਼ਟੀ ਦਾ ਪਰਦਾ ਢੱਕਣਾ ਕੀਤਾ ਹੈ। ਹਿੰਦ ਦੀ ਚਾਦਰ ਤੁਸੀਂ ਕਹੋ ਵੀ ਗਿਆਨੀ ਇਹਦੇ ਨਾਲ ਕੀ ਹੁੰਦਾ ਹੈ? ਇਹਦਾ ਜਵਾਬ ਗੁਰਬਾਣੀ 'ਚ ਹੈ, ਤੂੰ ਸੁਲਤਾਨ ਕਹਾਂ ਹਉ ਮੀਆਂ ਤੇਰੀ ਕਵਨ ਵਡਾਈ। ਜਿਵੇਂ ਆਪਾਂ ਮਾਝੇ ਵਾਲੇ ਭਾਊ ਕਹਿੰਦੇ ਆ, ਮਲਵਈ ਭਰਾ ਬਾਈ ਜੀ ਕਹਿੰਦੇ ਨੇ, ਇਸੇ ਤਰ੍ਹਾਂ ਮੁਸਲਮਾਨ ਭਰਾ ਮੀਆਂ ਕਹਿੰਦੇ ਨੇ। ਮੀਆਂ ਆਮ ਬੰਦਿਆਂ ਲਈ ਠੀਕ, ਪਰ ਰਾਜੇ ਨੂੰ ਮੀਆਂ ਕਹੇ ਤਾਂ ਰਾਜੇ ਦੀ ਬੇਇੱਜ਼ਤੀ ਹੈ। ਆਪਣੇ ਬਰਾਬਰ ਦੇ ਬੰਦੇ ਲਈ ਮੀਆਂ ਠੀਕ ਹੈ, ਲੇਕਿਨ ਰਾਜੇ ਨੂੰ ਮੀਆਂ ਕਹਿਣਾ ਉਹਦਾ ਅਪਮਾਨ ਹੈ। ਜਿਵੇਂ ਇੱਕ ਆਪਾਂ ਪਿੰਡਾਂ ਦੇ ਰਹਿਣ ਵਾਲੇ ਦੋ ਅਹੁਦੇ ਆਪਾਂ ਬੜੇ ਜਾਣਦੇ, ਇੱਕ ਪਟਵਾਰੀ ਤੇ ਇੱਕ ਥਾਣੇਦਾਰ। ਬਾਕੀ ਤਾਂ ਆਪਾਂ ਨੂੰ ਨਹੀਂ ਆਉਂਦੇ, ਪਰ ਪਟਵਾਰੀ ਤੇ ਥਾਣੇਦਾਰ ਨਹੀਂ ਭੁੱਲਦਾ। ਇੱਕ ਬੀਬੀ ਸੀ, ਉਹਦਾ ਪੁੱਤ ਡੀਐਸਪੀ ਬਣ ਗਿਆ ਤੇ ਮਾਂ ਦੇ ਪੈਰੀਂ ਹੱਥ ਲਾਇਆ ਤੇ ਕਹਿਣ ਲੱਗੀ, ਪੁੱਤ ਮਹਾਰਾਜ ਤੇਰੀ ਸੁੱਖ ਕਰ- ਰੱਖੇ, ਚੜ੍ਹਦੀ ਕਲਾ ਕਰੇ, ਮੇਰਾ ਪੁੱਤ ਥਾਣੇਦਾਰ ਬਣ ਜਾਏ।
ਉਹ ਕਹਿਣ ਲੱਗਾ, ਬੇਬੇ ਤੂੰ ਤਾਂ ਮੇਰਾ ਬੇੜਾ ਗਰਕ ਕਰ ਘੱਤਿਆ, ਮੈਂ ਤਾਂ ਡੀਐਸਪੀ ਬਣਿਆ। ਡੀਐਸਪੀ ਕਹਿਣ ਲੱਗੀ, ਪੁੱਤ ਮੈਨੂੰ ਕੀ ਪਤਾ ਵੀ ਡੀਐਸਪੀ ਕੀ ਹੁੰਦੇ ਨੇ। ਇਸ ਪ੍ਰਕਾਰ ਗੁਰਮੁਖੋ ਆਪਣਾ ਇੰਨੀ ਕੁ ਸੋਝੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਪਾਂ ਹਿੰਦ ਦੀ ਚਾਦਰ ਕਵਾਂਗੇ। ਸੰਤਾਲੀ ਤੋਂ ਪਹਿਲਾਂ ਹਿੰਦੁਸਤਾਨ ਰਾਵਲਪਿੰਡੀ ਕਰਾਚੀ ਤੱਕ ਸੀ ਤੇ ਹਿੰਦੁਸਤਾਨ ਕੱਟਿਆ ਗਿਆ ਤੇ ਕੀ ਗੁਰੂ ਤੇਗ ਬਹਾਦਰ ਪਾਤਸ਼ਾਹ ਚਾਦਰ ਛੋਟੀ ਹੋ ਗਈ? ਨਹੀਂ ਨਹੀਂ, ਤੇਗ ਬਹਾਦਰ ਪਾਤਸ਼ਾਹ ਮੇਰੇ ਸਤਿਗੁਰੂ ਪਾਤਸ਼ਾਹ ਸੰਸਾਰ ਦੀ ਚਾਦਰ ਨੇ ਔਰ ਆਪਾਂ ਇਹਨਾਂ ਨੂੰ ਗੁਰੂ ਕਰਕੇ ਮੰਨਣਾ। ਇਹ ਛੇਵੇਂ ਪਾਤਸ਼ਾਹ ਨੇ ਬਚਨ ਕੀਤੇ। ਮਾਤਾ ਨਾਨਕੀ ਜੀ ਆਪਣੇ ਪੁੱਤਰ ਨੂੰ ਨਾਲ ਲੈ ਕਰਕੇ ਬਾਬੇ ਬਕਾਲੇ ਸਾਹਿਬ ਆ ਗਈ। ਇਹਦਾ ਪਹਿਲਾ ਨਾਮ ਬਕਾਲਾ। ਇਹ ਬਾਬਾ ਬਕਾਲਾ ਕਦੋਂ ਪਿਆ? ਜਦੋਂ ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ ਨੇ ਨਾ, ਉਹਨਾਂ ਨੇ ਮਰਯਾਦਾ ਦੇ ਮੁਤਾਬਕ ਨਾਰੀਅਲ ਤੇ ਪੰਜ ਪੈਸੇ ਆਪਣੇ ਹੱਥਾਂ 'ਚ ਲੈ ਕੇ ਤਿੰਨ ਵੇਰਾਂ ਘੁਮਾ ਕਰਕੇ ਆਖਿਆ, ਬਾਬਾ ਬੱਸੇ ਬੀਚ ਬਕਾਲੇ, ਬਨ ਗੁਰੂ ਸੰਗਤ ਆਪ ਸੰਭਾਲੇ। ਤੇ ਆਪਾਂ ਕਵਾਂਗੇ ਬਾਬਾ ਕਿਉਂ ਕਿਹਾ? ਇਹਦਾ ਜਵਾਬ ਇਹ ਹੈ ਕਿ ਆਪਾਂ ਆਪਣੇ ਦਾਦੇ ਨੂੰ, ਆਪਣੇ ਤਾਏ ਨੂੰ ਬਾਬਾ ਕਹਿੰਦੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅੱਠਵੇਂ ਪਾਤਸ਼ਾਹ ਦੇ ਦਾਦੇ ਦੇ ਭਰਾ ਸਨ। ਬਾਬਾ ਗੁਰਦਿੱਤਾ ਅੱਠਵੇਂ ਪਾਤਸ਼ਾਹ ਦਾ ਦਾਦਾ ਹੈ ਤੇ ਨੌਵੇਂ ਪਾਤਸ਼ਾਹ ਦਾ ਵੱਡਾ ਭਰਾ ਹੈ। ਇਸ ਕਰਕੇ ਉਹਨਾਂ ਆਖਿਆ ਸੀ, ਬਾਬਾ ਬੱਚੇ ਬੱਸੇ ਬੀਚ ਬਕਾਲੇ, ਬਨ ਗੁਰੂ ਸੰਗਤ ਆਪ ਸੰਭਾਲੇ। ਤੇ ਉੱਥੋਂ ਅੱਠਵੇਂ ਪਾਤਸ਼ਾਹ ਨੇ ਇੱਕ ਭਾਈ ਦਵਾਰਕਾ ਦਾਸ ਨਾਂ ਲਿਖਿਆ, ਉਹਨੂੰ ਇਹ ਗੁਰਤਾ ਦੇ ਚਿੰਨ੍ਹ ਦੇ ਕੇ ਕਹਿਣ ਲੱਗੇ ਵੀ ਇਹ ਤੁਸੀਂ ਮਰਯਾਦਾ ਉੱਥੇ ਜਾ ਕੇ ਕਰ ਦਿਓ। ਉਹ ਬਾਬਾ ਦਵਾਰਕਾ ਦਾਸ ਗੁਰੂ ਅਮਰਦਾਸ ਪਾਤਸ਼ਾਹ ਦੇ ਪਰਿਵਾਰ ਨੂੰ ਨਾਲ ਲੈ ਕਰਕੇ, ਜਿਹੜੇ ਉਸ ਮੌਕੇ ਬਜ਼ੁਰਗ ਹੋਣਗੇ, ਮੁਖੀ ਹੋਣਗੇ, ਉਹਨਾਂ ਨੂੰ ਨਾਲ ਲੈ ਕਰਕੇ ਭੋਰੇ ਦੇ ਵਿੱਚ ਜਾ ਕੇ ਗੁਰਤਾ ਗੱਦੀ ਦੀ ਰਸਮ ਕੀਤੀ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਦਵਾਰਕਾ ਦਾਸ ਭਈ ਗੁਰਮੁਖਾ ਤੇਰਾ ਧੰਨਵਾਦ, ਤੂੰ ਆਪਣਾ ਕਰਮ ਕਰ ਚੱਲਿਆ ਪਰ ਸਾਨੂੰ ਸਾਡੀ ਗੱਲ ਲੋਕਾਂ ਨਾਲ ਕਰਨੀ ਨਹੀਂ, ਇਹ ਪਰਦਾ ਪਿਆ ਰਹਿਣ ਦੇ। ਸਮਾਂ ਆਪਣੀ ਚਾਲ ਚੱਲਿਆ। ਪਾਕਿਸਤਾਨ ਦੇ ਵਿੱਚ ਗੁਜਰਾਤ ਸ਼ਹਿਰ ਦੇ ਲਾਗੇ ਇੱਕ ਟਾਂਡਾ ਨਗਰ ਹੈ। ਆਪਣੇ ਹਿੰਦੁਸਤਾਨ 'ਚ ਗੁਜਰਾਤ ਸਟੇਟ ਦਾ ਨਾਂ ਹੈ, ਸੂਬੇ ਦਾ। ਟਾਂਡਾ ਆਪਣੇ ਪੰਜਾਬ ਵਿੱਚ ਸ਼ਹਿਰ ਵੀ ਹੈ ਦਸੂਹੇ ਦੇ ਏਰੀਏ 'ਚ। ਲੇਕਿਨ ਜਿਹੜੇ ਟਾਂਡੇ ਦੀ ਗੱਲ ਕਰ ਰਹੇ ਹਾਂ, ਇਹ ਪਾਕਿਸਤਾਨ 'ਚ ਗੁਜਰਾਤ ਸ਼ਹਿਰ ਦੇ ਲਾਗੇ ਹੈ। ਉਥੋਂ ਦਾ ਇੱਕ ਅਮੀਰ ਬੰਦਾ ਜਿਹਦਾ ਪ੍ਰਦੇਸ਼ਾਂ ਵਿੱਚ ਵਪਾਰ ਚੱਲਦਾ ਸੀ ਨਾ, ਉਹ ਪ੍ਰਦੇਸ਼ਾਂ 'ਚੋਂ ਵਾਪਸ ਮੁੜ ਰਿਹਾ ਤੇ ਭਾਣਾ ਰੱਬ ਦਾ ਵੀ ਉਹਦਾ ਜਹਾਜ਼ ਬਰੇਤੀ ਵਿੱਚ ਫਸ ਗਿਆ।
ਮਨ ਉਦਾਸ ਹੋ ਗਿਆ। ਇੱਕ ਗੁਰੂ ਕਾ ਸਿੱਖ ਉਹਦੇ ਨਾਲ ਸੀ, ਉਹ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਉਹਨੇ ਪਾਠ ਦਾ ਭੋਗ ਪਾਇਆ ਤੇ ਇਹਦੇ ਚਿਹਰੇ ਦੀ ਉਦਾਸੀ ਵੇਖੀ ਤੇ ਕਹਿਣ ਲੱਗਾ, ਮੱਖਣ ਸ਼ਾਹ ਕਿਵੇਂ? ਕਹਿੰਦਾ, ਭਰਾ ਗੱਲ ਕਸੂਤੀ ਬਣ ਗਈ ਹੈ, ਜਹਾਜ਼ ਬਰੇਤੇ 'ਚ ਫਸ ਗਿਆ, ਸਾਧਨ ਕੋ ਹੈ ਨਹੀਂ ਤੇ ਕਿਵੇਂ ਚੱਲੇਗਾ? ਉਹ ਨਿਸ਼ਚੇ ਵਾਲਾ ਸਿੱਖ ਕਹਿਣ ਲੱਗਾ, ਗੁਰਮੁਖਾ ਆਪਾਂ ਸਿੱਖ ਹਾਂ, ਬਾਣੀ 'ਚ ਲਿਖਿਆ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੀ ਤੇਰੇ ਅੰਦਰ ਦੀ ਦਰਦ ਹੈ ਨਾ, ਤੂੰ ਗੁਰੂ ਨੂੰ ਦੱਸ। ਲੇਕਿਨ ਅੱਜ ਦੁੱਖ ਦੀ ਗੱਲ ਹੈ, ਆਪਾਂ ਗੁਰੂ ਦੀ ਬਜਾਏ ਜੇ ਕਿਤੇ ਕਿੱਕਰ ਡਿੱਗੀ ਤੇ ਬਾਬਾ ਕਿੱਕਰ ਸ਼ਾਹ, ਜੇ ਕਿਤੇ ਬੋਹੜ ਡਿੱਗਾ ਤੇ ਬਾਬਾ ਬੋਹੜ ਸ਼ਾਹ। ਆਪਾਂ ਕਿੱਕਰ ਸ਼ਾਹ ਤੇ ਬੋਹੜ ਸ਼ਾਹ ਦੇ ਸਿੱਖ ਨਹੀਂ। ਮੈਂ ਇੱਕ ਗੱਲ ਹਰ ਰੋਜ਼ ਕਹਿਣਾ ਸਟੇਜ ਤੇ ਵੀ ਜੇ ਤੁਹਾਡੇ ਇਲਾਕੇ 'ਚ ਤੁਹਾਨੂੰ ਕਬਰ ਵਾਲਾ ਕੋਈ ਪੀਰ ਤਗੜਾ ਜਾਪਦਾ ਨਾ, ਉਹਨੂੰ ਮੇਰੇ ਵੱਲੋਂ ਕਹਿ ਦਿਓ ਵੀ ਬਾਬਾ ਭਾਈ ਜਸਵੰਤ ਸਿੰਘ ਦੀ ਗੱਡੀ ਦਾ ਟਾਇਰ ਪੈਂਚਰ ਕਰਕੇ ਵਿਖਾਵੇ ਤੇ ਤਾਂ ਮੰਨਾਂਗੇ। ਉਹ ਅਸੀਂ ਗੁਰੂ ਕੇ ਸਿੱਖ, ਸਾਨੂੰ ਦਸਮ ਪਾਤਸ਼ਾਹ ਨੇ ਆਖਿਆ ਜਾਗਤ ਜੋਤ ਜਪੇ ਨਿਸਬਾਸਰ। ਜਾਗਦੀ ਜੋਤ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਇਹ ਮੈਂ ਨਹੀਂ ਕਹਿੰਦਾ, ਗੁਰੂ ਗੋਬਿੰਦ ਸਿੰਘ ਦੇ ਬਚਨ ਨੇ ਤੇਤੀ ਸੋਈਆਂ ਦਸਮ ਪਾਤਸ਼ਾਹ ਦੀ ਬਾਣੀ 'ਚ। ਕਹਿੰਦੇ ਜਾਗਤ ਜੋਤ ਬਸੇ ਜਪੇ ਨਿਸਬਾਸਰ, ਜਾਗਤ ਜੋਤ ਜਪੇ ਨਿਸਬਾਸਰ, ਏਕ ਬਿਨਾ ਮਨ ਨੈਕ ਨਾਨੇ। ਇੱਕ ਤੋਂ ਬਿਨਾ ਦੂਜਿਆਂ ਨੂੰ ਨਾ ਮੰਨੇ। ਇਹਦਾ ਵੀ ਜਵਾਬ ਬੜਾ ਕੀਮਤੀ ਗੁਰੂ ਪਾਤਸ਼ਾਹ ਨੇ ਸਾਨੂੰ ਸਮਝਾਇਆ। ਜਿਵੇਂ ਕਈ ਬੰਦੇ ਕਹਿੰਦੇ, ਗਿਆਨੀ ਜੀ ਤੁਹਾਡੀ ਗੱਲਾਂ ਤਾਂ ਠੀਕ ਨੇ, ਵੈਸੇ ਅਸੀਂ ਗੁਰੂ ਘਰ ਨੂੰ ਮੰਨਦੇ ਹਾਂ, ਪਰ ਕਦੇ-ਕਦੇ ਉੱਥੇ ਚਲੀ ਜਾਈਦਾ। ਬੜੀ ਸਿੱਧੀ ਤੇ ਜੜਕੀ ਗੱਲ ਜੇ, ਆਪਣੇ ਚਾਚੇ ਪੰਜ ਹੋਣ, ਤਾਏ ਸੱਤ ਹੋਣ, ਪਰ ਪਿਓ ਦੋ ਨਹੀਂ ਹੁੰਦੇ। ਤੇ ਜਿਹਦੀ ਮਾਂ ਨੇ ਦੋ ਖਸਮ ਕੀਤੇ ਹੋਣ ਨਾ, ਉਹਨੂੰ ਕੋਈ ਪਰੇ ਚ ਬੁਲਾਉਂਦਾ ਨਹੀਂ, ਉਹ ਬੰਦਾ ਸ਼ਰਮਿੰਦਾ ਹੁੰਦਾ, ਪਰੇ ਚ ਨਹੀਂ ਆਉਂਦਾ। ਮੇਰੀਆਂ ਧੀਆਂ ਭੈਣਾਂ ਬੈਠੀਆਂ ਜੇ, ਦਿਓਰ ਚਾਰ ਹੋਣ, ਜੇਠ ਪੰਜ ਹੋਣ, ਲੇਕਿਨ ਪਤੀ ਇੱਕ ਹੈ। ਇਸ ਕਰਕੇ ਇਹ ਨਹੀਂ ਕਹਿਣਾ ਕਿ ਮੈਂ ਮੰਨਦਾ, ਅਸੀਂ ਕੇਵਲ ਤੇ ਕੇਵਲ ਗੁਰੂ ਤੋਂ ਬਿਨਾਂ ਕਿਸੇ ਨੂੰ ਮੰਨਣਾ ਹੀ ਨਹੀਂ। ਮੈਂ ਅੱਜ ਮੰਜੀ ਸਾਹਿਬ ਦੀ ਕਥਾ ਕਰਕੇ ਉੱਥੇ ਗੱਲ ਕੀਤੀ ਸੀ। ਮੈਂ ਇੱਕੋ ਗੱਲ ਕਹਿਣਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ, ਮਹਾਰਾਜ ਜਿੰਨਾ ਚਿਰ ਮੇਰੇ 'ਚ ਪ੍ਰਾਣ ਨੇ, ਮੈਂ ਤੇਰੇ ਚਰਨਾਂ ਵਿੱਚ ਮੇਰਾ ਸਿਰ ਰਵੇ, ਤੇ ਜੇ ਤੈਨੂੰ ਛੱਡ ਕੇ ਕਿਸੇ ਬੰਦੇ ਅੱਗੇ ਝੁਕਣਾ ਤੇ ਮੇਰੀ ਜਾਨ ਕੱਢ ਲਈ, ਮੈਨੂੰ ਇੱਕ ਸਵਾਸ ਨਹੀਂ ਚਾਹੀਦਾ। ਆਪਾਂ ਤਾਂ ਜਿਹੜਾ ਆਉਂਦਾ ਉਹਦੇ ਗਿੱਟਿਆਂ ਨੂੰ ਪਈ ਜਾਂਦੇ, ਕਿਰਪਾ ਕਰੋ। ਥਾਂ ਥਾਂ ਤੇ ਗੁਰਬਾਣੀ 'ਚ ਇੱਕੋ ਇੱਕ ਲਿਖਿਆ, ਗੁਰ ਪ੍ਰਸਾਦ, ਗੁਰ ਪ੍ਰਸਾਦ। ਕਿਸੇ ਬੰਦੇ ਦੀ ਕੋਈ ਕਿਰਪਾ ਨਹੀਂ, ਪ੍ਰਸਾਦ ਆਪਾਂ ਕੇਵਲ ਤੇ ਕੇਵਲ ਗੁਰੂ ਦਾ ਲੈਣਾ। ਜਾਗਤ ਜੋਤ ਜਪੇ ਨਿਸਬਾਸਰ, ਏਕ ਬਿਨਾ ਮਨ ਨੈਕ ਨਾਨੇ, ਪੂਰਨ ਪ੍ਰੇਮ ਪ੍ਰਤੀਤ ਸਜੇ, ਬਰਤ ਗੋਰ ਮੜੀ ਮਟ ਪੂਲ ਨਾ ਮਾਨੇ।
ਨਾ ਵਰਤ ਰੱਖਣਾ ਜਾਂ ਮੜੀਆਂ ਤੇ ਮੱਟਾਂ ਨੂੰ ਰੱਖਣਾ। ਮੈਂ ਮੰਜੀ ਸਾਹਿਬ ਗੱਲ ਕਰ ਬੈਠਾ, ਮੈਂ ਨਾਲ ਇੱਕ ਤਾਂ ਮੇਰੇ ਕੋਲ ਰੱਬ ਨੇ ਚੰਗਾ ਕੰਮ ਕਰਾਇਆ। ਮੈਂ ਆਖਿਆ ਵੀ ਮੈਂ ਇਕੱਲਾ ਸਿੱਖ ਬੀਬੀਆਂ ਨੂੰ ਕਹਿੰਦਾ, ਦੂਜੀਆਂ ਨੂੰ ਨਹੀਂ। ਤੇ ਲక్ష్ਮੀ ਕਾਂਤ ਕਾ ਚਾਵਲਾ ਜਿਹੜੀ ਸੀ ਉਹ ਬੀ ਡਿਵੀਜ਼ਨ ਚਲੀ ਗਈ ਮੇਰੇ ਤੇ, ਵੀ ਉਹ ਗਿਆਨੀ ਜੀ ਨੇ ਸਾਡੇ ਕਰਵਾ ਚੌਥ ਦੇ ਵਰਤ ਦਾ ਖੰਡਨ ਕੀਤਾ। ਪੁਲਿਸ ਵਾਲੇ ਆ ਕੇ ਕਹਿੰਦੇ ਬਾਬਾ ਜੀ ਕਿਵੇਂ? ਮੈਂ ਕਿਹਾ ਉਹ ਟੇਪ ਕਢਾ ਲਓ। ਮੈਂ ਸਿੱਖ ਬੀਬੀਆਂ ਨੂੰ ਕਹਿੰਦਾ, ਦੂਜੇ ਆਪਣੇ ਘਰ ਜੋ ਮਰਜ਼ੀ ਕਰਨ, ਸਾਨੂੰ ਕੀ ਇਤਰਾਜ਼ ਹੈ, ਅਸੀਂ ਤਾਂ ਆਪਣਾ ਘਰ ਸੰਭਾਲਣਾ ਹੈ। ਸਾਡੇ ਵਾਸਤੇ ਕੀ ਹੈ? ਛੋਡੇ ਅੰਨ ਕਰੇ ਪਖੰਡ, ਨਾ ਹੋਏ ਸੁਹਾਗਣ ਨਾ ਹੋਏ ਰੰਡ। ਤੇ ਖਾਸ ਕਰਕੇ ਮੈਂ ਇਹ ਵੀ ਕਹਿਣਾ ਹੁੰਦਾ ਵੀ ਜਿਹੜੇ ਬੀਬੀਆਂ ਨੇ, ਜਿੰਨਾ ਚਿਰ ਬੀਬੀਆਂ ਜਿਉਂਦੀਆਂ ਨੇ ਇਹ ਬਾਬੇ ਨਹੀਂ ਜੀ ਮੁੱਕਣੇ, ਕਿਉਂਕਿ ਇਹਨਾਂ ਕਹਿਣਾ ਜੀ ਆਪਣੇ ਬਾਬਾ ਥੋੜ੍ਹਾ ਬਹੁਤਾ ਦੇ ਦਿਓ, ਤੇ ਫਿਰ ਬੀਬੀਆਂ ਪ੍ਰਚਾਰ ਕਰਨਗੀਆਂ ਗਿਆਨੀ ਜੀ ਸਾਡਾ ਬਾਬਾ ਤਾਂ ਅੱਠੀਂ ਪਹਿਰੀ ਇੱਕ ਫੁਲਕਾ ਛਕਦਾ ਹੈ। ਤੇ ਮੈਂ ਕਹਿਣਾ ਬੀਬੀ ਤਿੰਨ ਜੂਸ ਦੀਆਂ ਬੋਤਲਾਂ ਪੀਤੀਆਂ, ਉਹ ਕਿਹਨੇ ਪੀਤੀਆਂ ਨੇ? ਆਮ ਆਮ ਪ੍ਰਚਲਿਤ ਵੀ ਸਾਡੇ ਬਾਬੇ ਜੀ ਅੱਠੀਂ ਪਹਿਰ ਗਿਆਨੀ ਜੀ ਇੱਕ ਪ੍ਰਸ਼ਾਦਾ ਛਕਦੇ ਨੇ। ਮੈਂ ਤੁਹਾਡੇ ਪਿੰਡ ਆਇਆ ਨਾ, ਮੈਨੂੰ ਤਿੰਨ ਦਿਨ ਕਥਾ ਕਰਾਓ, ਜੂਸ ਲਈ ਆਓ ਤੇ ਮੈਂ ਇੱਕ ਬੁਰਕੀ ਨਹੀਂ ਖਾਵਾਂਗਾ। ਇਸ ਕਰਕੇ ਗੁਰਮੁਖੋ ਇਹ ਪਖੰਡ ਹੈ, ਬਾਬੇ ਦੀ ਬਾਣੀ ਛੋਡੇ ਅੰਨ ਕਰੇ ਪਖੰਡ, ਪਰ ਨਾਲ ਇਹ ਵੀ ਲਿਖਿਆ ਜੇ ਅਲਪਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਭੈਵੋ, ਹਵੇ ਬੋ ਤ੍ਰਿਗੁਣ ਅਤੀਤ। ਭਾਈ ਗੁਰਦਾਸ ਕਹਿੰਦਾ ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੇ। ਭਾਵ ਇਹ ਨਹੀਂ ਵੀ ਆਪਾਂ ਇੰਨਾ ਅੰਨ ਖਾ ਲਈਏ ਵੀ ਆਪਣੀ ਅੱਖ ਨਾ ਖੁੱਲੇ। ਅਸੀਂ ਖਾਣਾ ਸਰੀਰ ਨੂੰ ਕਾਇਮ ਰੱਖਣ ਲਈ, ਪਰ ਇੰਨਾ ਨਹੀਂ ਖਾਣਾ ਕਿ ਅਸੀਂ ਸੌਂ ਕਰਕੇ ਆਪਣੀ ਜ਼ਿੰਦਗੀ ਦੇ ਸਵਾਸਾਂ ਨੂੰ ਬਰਬਾਦ ਕਰ ਲਈਏ। ਇਹ ਸਰੀਰ ਨੇ ਅੰਨ ਨਾਲ ਚੱਲਣਾ। ਗੁਰਮੁਖੋ ਗੁਰਤਾ ਗੱਦੀ ਦੀ ਰਸਮ ਹੋ ਗਈ। ਉਧਰ ਮੱਖਣ ਸ਼ਾਹ ਲਬਾਣੇ ਨੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ, ਮੇਰੇ ਤੇ ਕਿਰਪਾ ਕਰ। ਜਹਾਜ਼ ਬੰਨੇ ਲੱਗ ਗਿਆ। ਜਦੋਂ ਜਹਾਜ਼ ਬੰਨੇ ਲੱਗਾ ਨਾ, ਤੇ ਇੱਕ ਪੰਜਾਬੀ ਦਾ ਆਮ ਮੁਹਾਵਰਾ ਹੈ, ਨੈਣ ਲੰਘੀ ਖਵਾਜਾ ਵਿਸਰਿਆ। ਮੁਸਲਮਾਨ ਭਰਾ ਪਾਣੀ ਦੇ ਦੇਵਤੇ ਨੂੰ ਖਵਾਜਾ ਖਿਜ਼ਰ ਕਹਿੰਦੇ ਹਨ। ਸਾਡੇ ਹਿੰਦੁਸਤਾਨ ਦੇ ਪੁਰਾਤਨ ਗ੍ਰੰਥਾਂ 'ਚ ਇਹਨੂੰ ਵਰੁਣ ਦੇਵਤਾ ਲਿਖਿਆ। ਜਿਹੜਾ ਪਾਣੀ ਦਾ ਦੇਵਤਾ ਨਾ, ਇਹਨੂੰ ਵਰੁਣ ਦੇਵਤਾ ਕਹਿੰਦੇ ਹਨ। ਆਪਣਾ ਕੰਮ ਕੀਤਾ ਤੇ ਬਸ। ਪਰ ਗੁਰਮੁਖੋ ਆਪਾਂ ਧਨਾਸਰੀ ਰਾਗ ਵਿੱਚ ਸ਼ਬਦ ਪੜ੍ਹਦੇ ਹਾਂ, ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਲਤ ਨਾ ਜਾਣਾ, ਨਾਨਕ ਬਿਨਮੇ ਤੇ ਸਰੇਵੋ ਜਿਸ ਕੇ ਜੀ ਪ੍ਰਾਣਾ। ਇਹ ਆਦਮੀ ਲਫ਼ਜ਼ ਤਾਂ ਬਣਿਆ, ਦਮ ਆ ਗਿਆ ਤੇ ਆਦਮੀ, ਨਾ ਆਇਆ ਤੇ ਆਪਾਂ ਕੁਝ ਵੀ ਨਹੀਂ। ਮੈਂ ਇੱਕ ਪਰਸੋਂ ਘਟਨਾ ਵੇਖੀ, ਸਵੇਰੇ ਮੰਜੀ ਸਾਹਿਬ ਮੈਂ ਜ਼ਿਕਰ ਵੀ ਕੀਤਾ। ਮੈਂ ਉੱਥੇ ਕਥਾ ਕਰਨ ਗਿਆ ਰਾਏ ਸਿੰਘ ਨਗਰ ਤੇ ਅਠਾਰਾਂ ਆਰਬੀ ਪਿੰਡ ਮੇਰਾ ਬੜਾ ਪਿਆਰ, ਮੈਂ ਉੱਥੇ ਜਾ ਕੇ ਟਿਕਦਾ ਰਹਿੰਦਾ।
ਤੇ ਮੈਨੂੰ ਉਹਨਾਂ ਨੇ ਆਖਿਆ ਵੀ ਬਾਬਾ ਜੀ ਆਹ ਬਾਜਰਾ ਲੈ ਜਾਓ, ਪ੍ਰਸ਼ਾਦਾ ਛਕ ਕੇ ਵੇਖਿਆ ਜੀ ਬੜਾ ਚੰਗੀ ਚੀਜ਼ ਹੈ। ਤੇ ਮੈਂ ਕਿਹਾ ਵੀ ਗੁਰਮੁਖੋ ਮੇਰੇ ਦਾਣੇ ਕਿਸ ਕੰਮ ਨੇ? ਉੱਥੇ ਗੱਭਰੂ ਸੀ, ਕਹਿਣ ਲੱਗਾ ਬਾਬਾ ਜੀ ਮੈਂ ਪਸਾ ਲਿਆ ਵਾਂ। ਮੈਂ ਕਿਹਾ ਪਸਾ ਲਿਆ। ਉਹ ਅੱਧੇ ਘੰਟੇ 'ਚ ਆਟਾ ਪਸਾ ਕੇ ਲੈ ਆਇਆ। ਤੇ ਮੈਂ ਜਿਵੇਂ ਆਪਣੇ ਪਿੰਡਾਂ 'ਚ ਕੋਈ ਨਸ਼ਾ ਵਗੈਰਾ ਕਰਦੇ ਨੇ ਨਾ, ਉਹ ਮੇਰੇ ਤੋਂ ਇੰਨਾ ਉੱਚਾ ਸੀ, ਬੜਾ ਗੱਭਰੂ ਸੋਹਣਾ ਜਵਾਨ। ਤੇ ਮੈਂ ਕਿਹਾ ਵੀ ਕਾਕਾ ਨਸ਼ਾ ਨਾ ਕਰਿਆ ਕਰੋ। ਉਹ ਕਹਿੰਦਾ ਬਾਬਾ ਜੀ ਮੈਂ ਕਰਦਾ ਹੀ ਨਹੀਂ। ਮੈਂ ਕਥਾ ਕਰਨ ਲੱਗਾ, ਕਥਾ ਕਰਕੇ ਹਟਿਆ ਤੇ ਮੈਨੂੰ ਉਹ ਜਿਹੜੇ ਪਰਿਵਾਰ ਦੇ ਮੈਂਬਰ ਸਨ ਕਹਿਣ ਲੱਗੇ ਬਾਬਾ ਜੀ ਉਹ ਤਾਂ ਬੰਦਾ ਚੜ੍ਹਾਈ ਵੀ ਕਰ ਗਿਆ, ਨੌਜਵਾਨ। ਭਾਵ ਸੱਤ ਵਜੇ ਮੈਨੂੰ ਉਹ ਮਿਲਿਆ ਤੇ ਨੌ ਵਜੇ ਮੈਂ ਕਥਾ ਤੋਂ ਉੱਠਿਆ ਤੇ ਮੈਨੂੰ ਨੌ ਵਜੇ ਸੁਨੇਹਾ ਮਿਲਿਆ ਵੀ ਉਹ ਜੀ ਬਲੱਡ ਪ੍ਰੈਸ਼ਰ ਹਾਈ ਹੋਣ ਕਰਕੇ ਮਰ ਗਿਆ। ਮੈਨੂੰ ਕੱਲ੍ਹ ਵੀ ਉਹ ਚੇਤੇ ਰਿਹਾ ਸੀ, ਅੱਜ ਵੀ ਗੱਲਾਂ ਕਰਦੇ ਆਏ ਵੀ ਗੁਰਮੁਖੋ ਸਵਾਸ ਆ ਗਿਆ ਤੇ ਆਦਮੀ ਨਾ ਆਇਆ ਤੇ ਕੁਝ ਵੀ ਨਹੀਂ, ਪਤਾ ਨਹੀਂ ਇੱਕ ਪਲ ਵਿੱਚ ਬੰਦਾ ਕਦੋਂ ਤੁਰ ਜੇ। ਇਹ ਅੱਖੀਂ ਵੇਖੀ ਤਾਜ਼ਾ ਪਰਸੋਂ ਦੀ ਘਟਨਾ। ਮੱਖਣ ਸ਼ਾਹ ਕਹਿਣ ਲੱਗਾ ਮਾਨਾ ਜੇ ਤੂੰ ਪਿੰਡ ਚਲੇ ਗਏ ਤਾਂ ਗੱਲ ਗਲਤ ਹੈ, ਪਹਿਲਾਂ ਗੁਰੂ ਪਾਤਸ਼ਾਹ ਮਹਾਰਾਜ ਦੇ ਕੋਲੋਂ ਅਸੀਸ ਲਈਏ, ਧੰਨਵਾਦ ਕਰੀਏ। ਤੇ ਪਤਾ ਚੱਲਿਆ ਵੀ ਇਸ ਮੌਕੇ ਗੁਰੂ ਪਾਤਸ਼ਾਹ ਬਾਬੇ ਬਕਾਲੇ ਹਨ। ਉੱਥੇ ਆਇਆ, ਇਤਿਹਾਸ ਦੇ ਮੁਤਾਬਕ ਬਾਈ ਨਕਲੀ ਗੁਰੂ ਮੰਜੀਆਂ ਡਾਹ ਕੇ ਬੈਠੇ ਸਨ, ਬਾਈ ਨਕਲੀ ਗੁਰੂ। ਤੇ ਉਹਨਾਂ ਨੇ ਆਪੋ ਆਪਣੇ ਏਜੰਟ ਛੱਡੇ ਨੇ ਵੀ ਸਾਡਾ ਬਾਬਾ ਤਗੜਾ, ਸਾਡਾ ਬਾਬਾ ਬੜਾ ਕਰਾਮਾਤੀ ਹੈ। ਉਹ ਦੋ ਦੋ ਮੋਹਰਾਂ ਦਿੱਤੀ ਗਿਆ ਤੇ ਨਾਲ ਦਿਆਂ ਨੂੰ ਕਹਿਣ ਲੱਗਾ ਵੀ ਮੇਰਾ ਮਨ ਨਹੀਂ ਜੇ ਮੰਨਦਾ ਵੀ ਇਹ ਗੁਰੂ ਨੇ। ਨਿੱਕੇ ਨਿੱਕੇ ਬੱਚੇ ਖੇਡਦੇ ਸਨ, ਕੋਈ ਬਜ਼ੁਰਗ ਤਖਤ ਪੋਸ਼ ਤੇ ਬੈਠੇ ਗੱਲਾਂ ਕਰਦੇ ਸਨ। ਪੁੱਛਿਆ ਭਾਈ ਕੋਈ ਹੋਰ ਗੁਰੂ ਵੀ ਹੈ? ਤੇ ਉਹ ਕਹਿੰਦੇ ਹਾਂ ਜੀ, ਜਿਹੜੇ ਛੇਵੇਂ ਪਾਤਸ਼ਾਹ ਨੇ ਉਹਨਾਂ ਦਾ ਛੋਟਾ ਸਾਹਿਬਜ਼ਾਦਾ ਜੀ ਨਾਨਕੇ ਇੱਥੇ ਨੇ, ਉਹ ਭੋਰੇ 'ਚ ਰਹਿੰਦਾ। ਉਹ ਨਾਲ ਦੇ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗਾ ਵੀ ਮੈਨੂੰ ਜਾਪਦਾ ਗੱਲ ਬਣ ਗਈ। ਅੰਦਰ ਗਿਆ, ਜਾ ਕੇ ਨਾਵੇਂ ਪਾਤਸ਼ਾਹ ਦੇ ਅੱਗੇ ਉਹਨੇ ਪੰਜ ਮੋਹਰਾਂ ਰੱਖੀਆਂ, ਬਾਹਰ ਵਾਲਿਆਂ ਦੇ ਅੱਗੇ ਦੋ ਦੋ, ਉਹਦੇ ਅੱਗੇ ਪੰਜ। ਗੁਰੂ ਮਹਾਰਾਜ ਨੇ ਆਪਣੇ ਮੋਢੇ ਤੋਂ ਚੋਲਾ ਪਾਸੇ ਕੀਤਾ। ਲਫ਼ਜ਼ ਮਨ ਨੂੰ ਟੁੰਬਦੇ ਨੇ, ਕਹਿੰਦੇ ਮੱਖਣਾ ਗੁਰੂ ਨੇ ਪੈਸਿਆਂ ਲਈ ਦੁਕਾਨ ਨਹੀਂ ਪਾਈ। ਭਰਾਓ ਅੱਜ ਥਾਂ ਥਾਂ ਤੇ ਲੋਕਾਂ ਨੇ ਪੈਸਿਆਂ ਲਈ ਦੁਕਾਨਾਂ ਪਾਈਆਂ ਜੇ। ਨਾਵਾਂ ਪਾਤਸ਼ਾਹ ਕਹਿੰਦੇ ਮੱਖਣਾ ਪੈਸਿਆਂ ਲਈ ਦੁਕਾਨ ਨਹੀਂ ਗੁਰੂ ਨੇ ਪਾਈ, ਪਰ ਮਿੱਤਰਾ ਤੇਰੇ ਜਹਾਜ਼ ਦੇ ਕਿੱਲਾਂ ਦੇ ਨਿਸ਼ਾਨ ਮੇਰੇ ਅਜੇ ਵੀ ਮੋਢੇ ਤੇ ਨੇ, ਵੇਖ ਲਾ ਨਿਗਾਹ ਮਾਰ ਲਾ। ਜਦੋਂ ਉਹਨੇ ਵੇਖਿਆ ਨਾ, ਇੱਕਦਮ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਕੇ ਜਿੰਨੀ ਮਾਇਆ ਸੀ ਸਾਰੀ ਦੀ ਸਾਰੀ ਢੇਰੀ ਕਰ ਦਿੱਤੀ।
ਆਪਾਂ ਤਾਂ ਗੁਰਮੁਖੋ ਗੋਲਕ ਜਿਹੜਾ ਪਾਟਾ ਨੋਟ ਹੈ ਨਾ ਜਾਂ ਕਾਲਾ, ਉਹ ਪਾਉਣੇ ਆ ਵੀ ਗੁਰੂ ਵੀ ਖੁਸ਼ ਤੇ ਆਪਾਂ ਵੀ ਖੁਸ਼। ਲੋਕਾਂ ਨੇ ਆਖਿਆ ਵੀ ਦਸ ਮੱਥਾ ਟੇਕਿਆ। ਮੈਂ ਦੋ ਮਹੀਨੇ ਹੋ ਗਏ ਮੈਂ ਹਾਂਗਕਾਂਗ ਗਿਆ, ਉੱਥੇ ਇੱਕ ਮੈਨੂੰ ਗੁਰਸਿੱਖ ਮਿਲਿਆ ਸਿਆਣੀ ਉਮਰ ਦਾ, ਐਨ ਉਹਦੇ ਕੋਲ ਨਵੀਆਂ ਕਾਪੀਆਂ ਨੋਟਾਂ ਦੀ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਮੈਂ ਕਦੇ ਵੀ ਪਾਟਾ ਰੋਡ ਗੁਰੂ ਅੱਗੇ ਮੱਥਾ ਨਹੀਂ ਟੇਕਿਆ, ਮੈਂ ਨਵਾਂ ਰੱਖਦਾ ਤੇ ਜੇ ਨਾ ਵੀ ਹੋਣਾ ਤੇ ਮੈਂ ਗੁਰੂ ਨੂੰ ਆਧਾਰ ਕਰ ਲੈਣਾ, ਪਰ ਇਹ ਨਹੀਂ ਮੈਂ ਕੰਮ ਕਰਦਾ। ਸਾਡੀਆਂ ਕਰਤੂਤਾਂ ਨੇ, ਗੁਰੂ ਸਾਨੂੰ ਸੁਮੱਤ ਦੇਵੇ। ਜਦ ਕਿ ਪੜ੍ਹਦਿਆਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਪਿਆਰਿਓ, ਉਹਨੇ ਸਾਰੀ ਦੀ ਸਾਰੀ ਮਾਇਆ ਢੇਰੀ ਕਰ ਦਿੱਤੀ ਤੇ ਨਾਲ ਇੱਕ ਬਚਨ ਕਹੇ, ਸਾਡੇ ਇਤਿਹਾਸ ਵਿੱਚ ਦੋ ਬੰਦਿਆਂ ਦੀ ਅਰਦਾਸ ਇੱਕੋ ਜਿਹੀ ਹੈ। ਦੋ ਦੀ ਕਿਹਦੀ ਕਿਹਦੀ? ਇੱਕ, ਜਦੋਂ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਆਪਣਾ ਸਿਰ ਰੱਖਿਆ, ਉਹ ਸ਼ਹੀਦੀ ਦਿਨ ਕੱਲ੍ਹ ਸੀ, ਤੇ ਆਪਣਾ ਸੀਸ ਰੱਖ ਕੇ ਆਖਿਆ ਸੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਬਾਬੇ ਦੀਪ ਸਿੰਘ ਨੇ ਗੁਰੂ ਰਾਮਦਾਸ ਦੇ ਚਰਨਾਂ 'ਚ ਸਿਰ ਰੱਖ ਕੇ ਆਖਿਆ ਸੀ, ਤੇ ਅੱਜ ਮੱਖਣ ਸ਼ਾਹ ਲੁਬਾਣੇ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅੱਗੇ ਮਾਇਆ ਰੱਖ ਕੇ ਆਖਿਆ, ਮੇਰਾ ਮੁਝ ਕੁਛ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।